ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ ਫੱਤਾ ਮਾਲੋਕਾ, ਸਰਪ੍ਰਸਤ ਸ਼ਹੀਦ ਬਾਬਾ ਦੀਪ ਸਿੰਘ ਜੀ ਗ੍ਰੰਥੀ ਸਭਾ ਵੱਲੋਂ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ 12 ਤਰੀਕ ਤੋਂ ਲੈ ਕੇ ਠੰਡੇ ਮਿੱਠੇ ਜਲ ਦੀ ਛਬੀਲ ਚੱਲ ਰਹੀ ਹੈ। ਅੱਜ 13 ਤਰੀਕ ਦੀ ਰਾਤ ਨੂੰ ਦਾਸ, ਅਸੀਂ ਸਾਰੇ ਜਣੇ ਤਕਰੀਬਨ 12:30, 1 ਦੇ ਲਗਭਗ ਠੰਡੇ ਮਿੱਠੇ ਜਲ ਦੀ ਛਬੀਲ ਦੀ ਸਮਾਪਤੀ ਕਰਕੇ ਵਿਹਲੇ ਹੋਏ ਸੀ। ਦਾਸ ਨੇ ਸੋਚਿਆ ਵੀ ਚਲੋ ਤਖ਼ਤ ਸਾਹਿਬ ਦੇ ਦਰਸ਼ਨ ਕਰ ਆਈਏ। ਤਾਂ ਜਦੋਂ ਇੱਥੇ ਅਸੀਂ ਆਏ ਤਾਂ ਬੜਾ ਮਨੋਹਰ ਸੀਨ ਲੱਗਿਆ ਸਾਨੂੰ ਤੇ ਅਸੀਂ ਸੋਚਿਆ ਵੀ ਚਲੋ ਸੰਗਤਾਂ ਨੂੰ ਦਰਸ਼ਨ ਕਰਾ ਦਈਏ। ਤਾਂ ਦੇਖ ਸਕਦੇ ਹੋ, ਇਹ ਤਖ਼ਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਹੋ ਰਹੇ ਹੈ ਤੇ ਨਾਲ ਹੀ ਜਿਹੜਾ ਇਹ ਗੁਰੂ ਘਰ ਹੈ ਤਖ਼ਤ ਸਾਹਿਬ ਦੇ ਨਾਲ, ਇਹਦੇ ਵੀ ਤੁਸੀਂ ਦਰਸ਼ਨ ਕਰ ਰਹੇ ਹੋ। ਕਹਿਣ ਤੋਂ ਭਾਵ ਹੈ, ਦੇਖੋ ਕਿੰਨੀ ਸੋਹਣੀ ਜਿਹੜੀ ਲੜੀਆਂ ਪਾਈਆਂ ਨੇ, ਬਹੁਤ ਸੋਹਣੇ ਢੰਗ ਨਾਲ ਤੇ ਬੜੀਆਂ ਸਜਾ ਵਜਾ ਕੇ ਪਾਈਆਂ ਹਨ। ਇਹ ਤਖ਼ਤ ਸਾਹਿਬ ਦੇ ਨਾਲ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਭੋਰਾ ਸਾਹਿਬ ਆ ਗਿਆ। ਇਹਦੇ ਵੀ ਤੁਸੀਂ ਦਰਸ਼ਨ ਕਰੋ ਸਾਰੀਆਂ ਸਿੱਖ ਸੰਗਤਾਂ। ਬਹੁਤ ਸੋਹਣੀ ਔਰ ਲੜੀਆਂ ਪਾ ਕੇ ਸਜਾਵਟ ਕੀਤੀ ਹੋਈ ਹੈ ਤਖ਼ਤ ਸਾਹਿਬ ਦੇ ਚਾਰ ਚੁਫੇਰੇ ਗੁਰਦੁਆਰਾ ਸਾਹਿਬਾਨਾਂ ਦੀ। ਔਰ ਦਾਸ ਜਿੱਥੇ ਖਾਲਸਾ ਪੰਥ ਦੀ ਸਾਜਣਾ ਦਿਵਸ ਨੂੰ ਮੁੱਖ ਰੱਖਦਿਆਂ ਔਰ ਲੱਖ ਲੱਖ ਮੁਬਾਰਕ ਵਧਾਈ ਦਿੰਦਾ ਹੈ, ਉੱਥੇ ਤਖ਼ਤ ਸਾਹਿਬ ਦੇ ਔਰ ਪ੍ਰਬੰਧ ਨੂੰ ਵੀ ਵਧਾਈ ਦਿੰਦਾ ਹੈ ਕਿ ਬਹੁਤ ਸੋਹਣੇ ਢੰਗ ਨਾਲ ਜਿਹੜੀ ਸਜਾਵਟ ਕੀਤੀ ਹੈ। ਸਾਰੇ ਮੁਲਾਜ਼ਮ, ਸਾਰੀਆਂ ਸਿੱਖ ਸੰਗਤਾਂ ਵਧਾਈ ਦੇ ਪਾਤਰ ਹੈ ਤੇ ਬਹੁਤ ਸੋਹਣਾ ਮਨੋਹਰ ਸੀਨ ਬਣਿਆ ਹੋਇਆ ਹੈ। ਔਰ ਇਹ ਦੂਸਰੀ ਸਾਈਡ ਤਖ਼ਤ ਤੋਂ ਦੂਸਰੇ ਸੱਜੇ ਹੱਥ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦਾ ਗੁਰਦੁਆਰਾ ਸਾਹਿਬ ਹੈ, ਜਿੱਥੇ ਅੰਮ੍ਰਿਤ ਸੰਚਾਰ ਹੁੰਦਾ ਹੈ। ਔਰ ਇਹ ਗੁਰਦੁਆਰਾ ਸਾਹਿਬ ਦੇ ਵੀ ਤੁਸੀਂ ਦਰਸ਼ਨ ਕਰੋ, ਬਹੁਤ ਸੋਹਣੇ ਢੰਗ ਨਾਲ ਇਹ ਜਿਹੜਾ ਅਰੇਂਜਮੈਂਟ ਕੀਤਾ ਹੋਇਆ ਹੈ ਪ੍ਰਬੰਧਕਾਂ ਨੇ ਜਾਂ ਇੰਚਾਰਜ ਸਾਹਿਬ ਨੇ ਜਾਂ ਹੋਰ ਮੁੱਖ ਅਹੁਦੇਦਾਰਾਂ ਨੇ, ਬਹੁਤ ਸੋਹਣਾ ਕੀਤਾ ਹੋਇਆ ਹੈ ਤੇ ਮਾਲਕ ਕਿਰਪਾ ਕਰੇ ਜੀ, ਦੇਖ ਕੇ ਬੜਾ ਆਨੰਦ ਆ ਰਿਹਾ ਹੈ। ਇਸ ਕਰਕੇ ਲੱਖ ਲੱਖ ਵਧਾਈਆਂ ਹੋਣ ਸਾਰੀਆਂ ਆਲ ਵਰਲਡ ਦੀਆਂ ਸਿੱਖ ਸੰਗਤਾਂ ਨੂੰ ਔਰ ਗੁਰੂ ਪੰਥ ਚੜ੍ਹਦੀ ਕਲਾ ਵਿੱਚ ਰਹੇ। ਅਰਦਾਸ ਕਰਦੇ ਹਾਂ ਕਿ ਜੋ ਜਿਵੇਂ ਆਪਾਂ ਵਿਸਾਖੀ ਦੇ ਦਿਹਾੜੇ ਮਨਾਉਂਦੇ ਹਾਂ, ਇਸੇ ਤਰ੍ਹਾਂ ਸਿੱਖ ਸੰਗਤਾਂ ਅੰਮ੍ਰਿਤ ਛਕ ਕੇ, ਅੰਮ੍ਰਿਤ ਧਾਰੀ ਹੋ ਕੇ, ਗੁਰੂ ਵਾਲੇ ਬਣ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਨ।
ਇਹ ਤਖਤ ਸਾਹਿਬ ਦਾ ਜੀ ਅਗਲਾ ਪਾਸਾ ਆ ਗਿਆ ਔਰ ਮੇਨ ਡਿਉਢੀ ਵਾਲਾ ਪਾਸਾ। ਇਹ ਸਿੱਖ ਸੰਗਤਾਂ ਰਾਤ ਨੂੰ 12, 12:30, 1 ਵਜੇ ਦਾ ਟਾਈਮ ਹੈ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਨੇ। ਇਹ ਤਖਤ ਸਾਹਿਬ ਦਾ ਅਗਲਾ ਪਾਸਾ ਔਰ ਜਿੱਥੋਂ ਮੇਨ ਡਿਉਢੀ ਤੋਂ ਤਖਤ ਸਾਹਿਬ ਨੂੰ ਐਂਟਰ ਹੁੰਦੇ ਆ, ਉੱਥੇ ਇਹ ਤਖਤ ਸਾਹਿਬ ਦੇ ਨਾਮ ਲਿਖੇ ਹੈ, ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਤਲਵੰਡੀ ਸਾਬੋ ਕੀ, ਔਰ ਇਹ ਲਿਖਿਆ ਹੋਇਆ ਹੈ। ਬਹੁਤ ਸੋਹਣੇ ਢੰਗ ਨਾਲ ਇਲੈਕਟ੍ਰੀਸ਼ਨ ਨੇ ਇਹ ਲੜੀਆਂ ਪਾਈਆਂ ਨੇ ਤੇ ਬੜਾ ਸੋਹਣਾ ਮਨੋਹਰ ਸੀਨ ਹੈ। ਇਹ ਗੁਰਦੁਆਰਾ ਸਾਹਿਬ ਲਿਖਣਸਰ ਆ ਗਿਆ ਜੀ, ਜਿੱਥੇ ਤਖਤ ਸਾਹਿਬ ਦੇ ਅਗਲੇ ਪਾਸੇ ਜਦੋਂ ਜਾਂਦੇ ਆ ਔਰ 35 ਅੱਖਰ ਪਾਉਂਦੀ ਹੈ ਸੰਗਤ, ਪੜ੍ਹੇ ਲਿਖੇ ਲੋਕ ਵੀ 35 ਅੱਖਰ ਪਾਉਂਦੇ ਆ। ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਇੱਥੇ ਵਰ ਵੀ ਹੋਇਆ ਕਿ ਜਿਹੜਾ ਇੱਥੇ 35 ਅੱਖਰ, 35 ਅੱਖਰ ਪਾ ਕੇ ਜਾਵੇਗਾ, ਲਿਖ ਕੇ ਜਾਵੇਗਾ ਔਰ ਉਹਨਾਂ ਨੂੰ ਵਿੱਦਿਆ ਦੀ ਦਾਤ ਪ੍ਰਾਪਤ ਹੋਵੇਗੀ। ਇਸ ਕਰਕੇ ਇਹ ਲਿਖਣਸਰ ਗੁਰਦੁਆਰਾ ਸਾਹਿਬ ਹੈ ਜੀ। ਔਰ ਇਹਦੇ ਵਿੱਚ ਜੋ ਵੀ ਸੰਗਤਾਂ ਆਉਂਦੀਆਂ, 35 ਅੱਖਰ ਲਿਖ ਕੇ ਜ਼ਰੂਰ ਜਾਇਆ ਕਰੋ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਹੋਏ ਹੋਏ ਹੈ। ਇਸ ਅਸਥਾਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਔਰ ਸਿਆਹੀ, ਕਲਮਾਂ ਔਰ ਜੋ ਵੀ ਬਚਿਆ ਸੀ ਮਟੀਰੀਅਲ, ਉਹ ਇੱਕ ਟੋਏ ਦੇ ਰੂਪ ਵਿੱਚ ਦੱਬਿਆ ਸੀ। ਦਾਸ ਦਾ ਇਹ ਮੰਨਣਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਸਿਆਹੀ ਨਹੀਂ ਇਸ ਟੋਏ ਦੇ ਵਿੱਚ ਦੱਬੀ ਸੀ, ਸਰੋਵਰ ਤਾਂ ਬਾਅਦ ਵਿੱਚ ਬਣਦਾ ਹੈ, ਅਸਲ ਵਿੱਚ ਵਿੱਦਿਆ ਸਾਂਭ ਕੇ ਰੱਖੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਸਿੱਖਾਂ ਨੂੰ, ਮੇਰੀਆਂ ਸੰਗਤਾਂ ਨੂੰ ਵਰਤਾਈ ਜਾਵੇ, ਤੇ ਉਹ ਵਰਤ ਵੀ ਰਹੀ ਹੈ ਕਲਾ ਮਹਾਰਾਜ ਸੱਚੇ ਪਾਤਸ਼ਾਹ ਜੀ। ਇਸ ਕਰਕੇ ਆਹ ਤਖਤ ਦੀ ਖੱਬੀ ਸਾਈਡ ਆ ਗਈ ਔਰ ਬੜਾ ਸੋਹਣਾ ਸੀਨ ਬਣਿਆ ਹੋਇਆ, ਦੁਕਾਨਾਂ ਲੱਗੀਆਂ ਹੋਈਆਂ। ਦਾਸ ਇੱਥੇ ਵੀ ਬੇਨਤੀ ਕਰਦਾ ਕਿ ਇਕੱਲੇ ਗੇੜੇ ਦੇ ਕੇ ਨਾ ਮੁੜਿਆ ਕਰੋ, ਚੂੜੀਆਂ ਖਰੀਦ ਕੇ, ਕੜੇ ਖਰੀਦ ਕੇ, ਕਿਰਪਾਨਾਂ ਖਰੀਦ ਕੇ ਨਾ ਮੁੜਿਆ ਕਰੋ। ਔਰ ਇੱਥੇ ਕੱਲੀ ਕੱਲੀ ਗੱਲ ਨੂੰ ਸਮਝੋ, ਕੱਲੇ ਕੱਲੇ ਬਚਨ ਨੂੰ ਸਮਝੋ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀ ਬਚਨ ਕੀਤੇ ਆ ਸਾਡੇ ਲਈ। ਇਸ ਕਰਕੇ ਕਿਉਂਕਿ ਰਾਤ ਨੂੰ ਦੇਖੋ 1:30, 1:30 ਦਾ ਟਾਈਮ ਹੈ ਤੇ ਸੰਗਤ ਫੇਰ ਵੀ ਦਰਸ਼ਨ ਕਰਦੀ ਫਿਰਦੀ ਹੈ। ਜਿੱਥੇ ਅਸੀਂ ਦਰਸ਼ਨ ਕਰਨੇ ਆ, ਉੱਥੇ ਬਾਣੀ ਦਾ, ਬਾਣੇ ਦਾ, ਨਿਤਨੇਮ ਦਾ ਖਿਆਲ ਰੱਖੀਏ ਸਾਰੀਆਂ ਸਿੱਖ ਸੰਗਤਾਂ। ਔਰ ਜਿੰਨੇ ਵੀ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਗ੍ਰੰਥੀ ਸਭਾ ਦੇ ਅਹੁਦੇਦਾਰ ਹੈ, ਇਹ ਸਾਰੇ ਵਧਾਈ ਦੇ ਪਾਤਰ ਹੈ। ਗਿਆਨੀ ਮੱਖਣ ਸਿੰਘ ਜੀ ਪਿੰਡ ਮੀਏਂ ਵਾਲੇ ਜ਼ਿਲ੍ਹਾ ਪ੍ਰਧਾਨ ਵਧਾਈ ਦੇ ਪਾਤਰ ਹੈ, ਜਿਨ੍ਹਾਂ ਦੇ ਉੱਦਮ ਸਦਕਾ, ਉਪਰਾਲੇ ਸਦਕਾ ਔਰ ਇਹ ਛਬੀਲਾਂ ਲੱਗੀਆਂ, ਮਿਹਨਤਾਂ ਕੀਤੀਆਂ ਗਿਆਨੀ ਹਰੀ ਨਾਰਾਇਣ ਸਿੰਘ ਜੀ ਔਰ ਗਿਆਨੀ ਆਪਣੇ ਗੁਰਬਖਸ਼ ਸਿੰਘ ਜੀ ਫੱਤਾ ਮਾਲੋਕਾ। ਬਹੁਤ ਵੱਡੇ ਪੱਧਰ ਤੇ ਇਹਨਾਂ ਨੇ ਸਾਰਿਆਂ ਨੇ ਅੱਗੇ ਲੱਗ ਕੇ ਮਿਹਨਤਾਂ ਕੀਤੀਆਂ ਔਰ ਸਿੰਘਾਂ ਤੋਂ ਫੰਡ ਪਵਾਏ, ਸੰਗਤਾਂ ਨੇ ਸੇਵਾਵਾਂ ਕੀਤੀਆਂ। ਜਿੰਨੇ ਵੀ ਸਿੰਘ ਹੈ, ਗਿਆਨੀ ਮੱਖਣ ਸਿੰਘ ਜੀ, ਗਿਆਨੀ ਹਰੀ ਨਾਰਾਇਣ ਸਿੰਘ ਜੀ ਔਰ ਗਿਆਨੀ ਗੁਰਬਖਸ਼ ਸਿੰਘ ਜੀ ਔਰ ਸਾਰੇ ਵਧਾਈ ਦੇ ਪਾਤਰ ਹੈ। ਗਿਆਨੀ ਗੁਰਜੰਟ ਸਿੰਘ ਜੀ ਰੋੜੀ ਵਾਲੇ, ਉਹਨਾਂ ਨੇ ਵੀ ਆਪਣੇ ਸਿੰਘ ਰੋੜੀ ਤੋਂ ਛੱਡੇ, ਬਹੁਤ ਸੇਵਾ ਕੀਤੀ। ਗਿਆਨੀ ਬੂਟਾ ਸਿੰਘ ਜੀ ਮਾਖੇ ਵਾਲਾ, ਉਹਨਾਂ ਨੇ ਵੀ ਆਪਣੇ ਵਿਦਿਆਰਥੀ ਸਿੰਘ ਛੱਡੇ, ਉਹਨਾਂ ਨੇ ਵੀ ਬੜੀ ਸੇਵਾ ਕੀਤੀ। ਸਾਰੇ ਸਿੰਘਾਂ ਨੇ ਰਲ ਕੇ ਸੇਵਾ ਕੀਤੀ। ਔਰ ਗੁਰਦੁਆਰਾ ਮੰਜੀ ਸਾਹਿਬ ਸਰੋਵਰ ਦੇ ਕੰਢੇ ਤੇ ਆ ਜਿਹੜਾ, ਉੱਥੇ ਵੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਗਏ ਔਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵੀ ਉੱਥੇ ਬੈਠ ਕੇ ਸੇਵਾ ਕਰਾਉਂਦੇ ਰਹੇ। ਤੇ ਗੁਰਦੁਆਰਾ ਸਾਹਿਬ ਦੇ ਥੱਲੇ ਭੋਰਾ ਬਣਿਆ ਹੋਇਆ ਹੈ। ਸ਼ਾਇਦ ਬਹੁਤ ਸੰਗਤਾਂ ਨੇ ਘੱਟ ਦਰਸ਼ਨ ਕੀਤੇ ਹੋਣਗੇ, ਜਿਨ੍ਹਾਂ ਨੇ ਕੀਤੇ ਆ ਵੱਡੇ ਭਾਗਾਂ ਵਾਲੇ ਆ। ਉਸ ਸਥਾਨ ਤੇ ਬਹਿ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਬਹਿ ਕੇ ਔਰ ਸਰੋਵਰ ਸਾਹਿਬ ਦੀ ਸੇਵਾ ਕਰਾਉਂਦੇ ਹੁੰਦੇ ਸਨ ਤੇ ਇਮਾਰਤ ਦੀ ਸੇਵਾ ਕਰਾਉਂਦੇ ਹੁੰਦੇ ਸਨ ਇਹ। ਔਰ ਜਿਹੜਾ ਨਿਹੰਗ ਜਥੇਬੰਦੀਆਂ ਦਾ ਬੁੱਢਾ ਦਲ ਦਾ ਗੁਰਦੁਆਰਾ ਸਾਹਿਬ ਹੈ, ਉਹਦੇ ਸਾਹਮਣੇ ਹੀ ਸਾਈਡ ਆ ਗਈ ਦੁਕਾਨਾਂ ਵਾਲੀ ਔਰ ਬਹੁਤ ਜ਼ਿਆਦਾ ਮਨੋਹਰ ਸੀਨ ਬਣਿਆ ਹੋਇਆ ਹੈ। ਔਰ ਦਾਸ ਵੱਲੋਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ, ਮੁਬਾਰਕਾਂ ਹੋਣ। ਜਿੰਨੇ ਵੀ ਸਭਾ ਦੇ ਸਿੰਘ ਹੈ, ਸਾਰਿਆਂ ਨੂੰ ਵਧਾਈਆਂ ਹੋਣ। ਭਾਵੇਂ ਕਿਸੇ ਨੇ ਤਨ ਕਰਕੇ ਹਿੱਸਾ ਪਾਇਆ ਹੈ, ਭਾਵੇਂ ਕਿਸੇ ਨੇ ਮਨ ਕਰਕੇ ਹਿੱਸਾ ਪਾਇਆ ਹੈ, ਭੱਜ ਨੱਠ ਕੀਤੀ ਹੈ। ਇਹ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਹੈ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅਸਥਾਨ। ਦਰਸ਼ਨ ਕਰੋ ਸਾਰੀਆਂ ਸੰਗਤਾਂ।